ਮਾਰ ਦੇਣਾ ਨੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਆ
ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਅੱਜ ਸਾਡੇ ਘਰੇ ਆਇਆ ਹੈਗਾ ਸੁਭਜੋਤ ਪਹਿਲੀ ਵਾਰ।
ਸੱਚੀ ਕੰਮ।
ਤੇ ਇੱਧਰ ਚਾਚਾ ਧੋਈ ਜਾਂਦਾ ਟਰੈਕਟਰ, ਕੱਦੂ ਕਰਕੇ ਆਏ ਸੀਗੇ ਖੇਤ, ਬਾਹਲਾ ਜ਼ਿਆਦਾ ਲਿਬੜਿਆ ਪਿਆ ਸੀਗਾ।
ਹਾਂ।
ਓਏ ਸੁਭਜੋਤ, ਸਾਡੇ ਮੀਂਹ ਪੈ ਕੇ ਹਟਿਆ ਰਾਤ ਪੂਰਾ ਤੇ ਹੁਣ ਵੀ ਪਈ ਜਾਂਦਾ। ਇਧਰੋਂ ਚੜ੍ਹ ਕੇ ਆਉਂਦਾ ਜਦੋਂ ਸਾਡੇ ਪੱਕਾ ਮੀਂਹ ਆਉਂਦਾ ਹੀ ਆਉਂਦਾਗਾ। ਭੂਰ ਜੀ ਪਈ ਜਾਂਦੀ ਹੈਗੀ, ਪੂਰੀ ਠੰਡ ਕਰਤੀ ਰੱਬ ਨੇ ਹੁਣ, ਹਨਾ।
ਹਾਂ ਜੇ ਪੁੱਤ ਨਿਕਲਿਆਗਾ ਤੇਰਾ ਬੇਬੇ ਤਾਂ ਕਿੱਥੇ ਨਿਕਲਿਆ ਮਣੀ
ਸਬਜ਼ੀ ਸ਼ਕਲ ਦਿਖਾ ਦੋ, ਸਬਜ਼ੀ ਦਾ ਮੂੰਹ ਦਿਖਾ ਦੋ।
ਉਹ ਦੇਖੋ ਸੁਭ ਦਾ ਮੂੰਹ ਦੇਖੀ ਤਾਂ ਜਾਂਦਾ ਇਹ ਚ।
ਚੱਜ ਨਾਲ ਮੂੰਹ ਥੋੜਾ ਕੋਲੇ ਆ ਕੇ ਦਿਖਾ ਦੋ।
ਦੇਖ ਲਓ ਭਈ ਸਾਡੀ ਕੁੜੀ ਦੀ ਡਿਮਾਂਡ ਪੂਰੀ ਕਰ ਲਓ। ਦੇਖਾ ਸੁਭ, ਤਾਂ ਚੱਕ ਮੂੰਹ, ਦਿਖਾਓ ਆਪਣੀ ਸ਼ਕਲ।
ਮਰੀਆਂ ਲੱਗ।
ਦੇਖ ਲਈ, ਨੋਜੀ ਆਈ ਪਈ ਆ ਉਹਦੇ।
ਅੱਛਾ, ਜੂਹੀ ਦੀ ਦਿਖਾ ਦੋ।
ਇਹ ਦੰਦੀ ਨਾ ਵੱਢ ਲੈ ਕੁੜੀ, ਇਹਦੇ ਹੱਥ 'ਚ ਮੂੰਹ 'ਚ ਹੱਥ ਪਾਈ ਜਾਂਦਾ ਹੈ।
ਹਾਂ ਤੇ ਮੁੰਡੇ ਤੇਰੇ ਬਾਲ।
ਜੂਨੇ ਪੱਟ ਤੇ ਬਾਲਾ ਚ ਰਿੱਠਾ।
ਹਾਂ, ਇਹਨੂੰ ਇਹਨੂੰ ਚੱਕ ਇਹਨੂੰ ਇਹਨੂੰ ਚੱਕ ਲੈ, ਇਹਨੂੰ ਚੱਕ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ, ਲੜ ਪਏ ਦੋਨੇ ਜਾਣੇ ਆਪ 'ਚ।
ਉਹ ਬਾਲ ਬਾਲ ਪੱਟ ਬਾਲ।
ਕੋਈ ਨਾ, ਕੋਈ ਨਾ ਪੁੱਤ, ਕੋਈ ਨਾ। ਜੁੰਡੇ ਪੱਟ ਤੇ ਤੇਰੇ ਹੈ ਪੁੱਤ, ਸਾਡੇ ਯੁਵਰਾਜ ਦੇ ਜੁੰਡੇ ਪੱਟ ਤੇ ਸੀਗੇ।
ਬਦਲ ਨਹੀਂ ਤੂੰ ਆ ਲੈ।
ਇਹ ਬਹੁਤ ਖਰਾਬ ਹੋਈ ਜਾਂਦਾ, ਇਹ ਹੈਗਾ ਤਾਂ ਪਿੱਦੂ ਜਾਗਾ, ਸ਼ਾਤਰ ਬਹੁਤ ਹੈਗਾ। ਹੈ ਸੋਭ, ਕੀ ਕਰਤਾ ਸੀ ਓਏ? ਵੀਰੇ ਦੇ ਜੁੰਡੇ ਪੱਟ ਤੇ ਸੀ। ਹੈ ਆਏ ਹੈ, ਆਏ ਹੈ, ਨੱਚ ਕੇ ਦਿਖਾ ਦੇ ਹੁਣ, ਨੱਚ ਕੇ ਦਿਖਾ ਦੇ।
ਤੂੰ ਮਾਰ ਲੋ। ਠੀਕ ਨਹੀਂ ਨਹੀਂ।
ਟਿੰਗ ਲਿੰਗ ਲਿੰਗ ਲਿੰਗ। ਨਹੀਂ, ਸਾਡਾ ਯੁਵਰਾਜ ਵੀ ਨੱਚੂਗਾ ਹੁਣ।
ਵੀ ਥੋੜਾ
ਯੁਵਰਾਜ, ਤੂੰ ਵੀ ਨੱਚ ਕੇ ਦਿਖਾ ਦੇ ਪੁੱਤ, ਦੇਖਾਂ ਕਿਹੜਾ ਜਿੱਤਦਾ। ਚੱਲ ਨੱਚ ਕੇ ਦਿਖਾ ਦੋਨੇ ਜਾਣੇ।
ਆਏ ਵਿਚਾਲੇ ਬਿਠਾ ਲੈ, ਵਿਚਾਲੇ ਬਿਠਾ ਲੈ।
ਮੀਂਹ ਚ ਨਹਾ ਲਓ ਦੋਨੇ ਜਾਣੇ।
ਨਾ ਨਾ ਵੀ ਤਾਂ ਵੈਸੇ ਇਹ ਤਾਂ ਨਾਤਾ ਹੋਇਆ, ਵੈਸੇ ਨਾਤਾ ਹੋਇਆ ਜੂਵੀ।
ਹੈਂ ਸਾ ਸਾ ਸਾ
ਸਤਿ ਸ੍ਰੀ ਅਕਾਲ।
ਅਸਾ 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 ਅਸਾ।
ਚੱਲ ਠੀਕ ਆ, ਓਕੇ।
ਇਹ ਸਤਿ ਸ੍ਰੀ ਅਕਾਲ ਬੁਲਾਈ ਜਾਂਦੇ ਨੇ।
ਸਤਿ ਸ਼੍ਰੀ ਅਕਾਲ। ਦੇਖਾ ਜੋਰਾ, ਸਤਿ ਸ਼੍ਰੀ ਅਕਾਲ ਬੁਲਾਉਣਾ, ਸਤਿ ਸ਼੍ਰੀ ਅਕਾਲ ਬੁਲਾ ਦੇ ਵੀਰ ਨੂੰ, ਵੀਰ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਯਾਰ ਵੀਰੇ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਮੱਥਾ ਟੇਕ ਦੇ ਥੱਲੇ। ਕਿਵੇਂ ਟੇਕਦੇ ਨੇ ਗੁਰਦੁਆਰੇ ਆਪਾਂ? ਹੂੰ ਹਟ ਜਾ ਪੁੱਤ,
ਫੇਰ ਲੜਨਗੇ ਇਹ।
ਉਹ ਤੇਰੇ ਬਾਲ ਪੱਟ ਦੂ ਇਹ। ਇਹ ਖਰਾਬ ਜਸਵੀਰ।
ਛੋਟੀ ਜਸਵੀਰ ਹੈ ਇਹ, ਹੈ ਨਾ ਜਸਵੀਰ? ਤੂੰ ਛੋਟੀ ਜਸਵੀਰ ਆ।
ਜਸਵੀਰੋ, ਜਸਵੀਰੋ, ਰੋਟੀ ਖਾਂਦੇ ਹੋਏ ਦੇਖਣਾ, ਦਾਦੀ ਰੋਟੀ ਲੈ ਕੇ ਆਉਂਦੀ।
ਫੋਨ ਰੱਖ ਦੇ ਪੁੱਤ ਤੂੰ। ਆ ਅੱਖ ਛੋਟੀ ਹੋ ਜੂ ਫੇਰ ਤੇਰੀ, ਅੱਖਾਂ ਛੋਟੀਆਂ ਹੋ ਜਾਂਦੀਆਂ ਨੇ ਫੋਨ ਦੇਖ ਦੇਖ।
ਨਾ ਦੇਖਿਆ ਕਰ, ਨਿਗਾਹ ਘੱਟ ਜੂਗੀ, ਖੋਲਿਆ ਕਰ।
ਮੈਂ ਕਿਹੜਾ ਰੋਜ਼ ਦੇਖਦੀ ਹਾਂ,
ਰੋਜ਼ ਤਾਂ ਦੇਖਦੀਆਂ ਏ।
ਰੋਜ਼ ਦੇਖਦੇ ਆ ਨਹੀਂ ਕਰਾਂ।
ਹਰ ਦਿਨ ਦੀ ਸਾਰੀ ਦੇਖਦਾ ਫਿਰ।
ਉਹ ਕਿੰਨਾ ਰੇਤਾ ਨਿਕਲਦਾ ਟਰੈਕਟਰ ਚੋਂ।
ਦੂਜੇ ਨੂੰ ਸੱਦਿਆ ਤੋੜ ਦੇ ਨਾ ਸਾਲਾ।
ਰੱਖ ਦੇ ਅਮਰੀਤ, ਤੂੰ ਐਡੀ ਵੱਡੀ ਹੋਈ ਐ, ਇਹ ਤੇ ਬੈਠਣ ਵਾਲੀਆਂ ਘੋੜੇ ਤੇ।
ਲੋ ਬਾਈ
ਦੱਸੀ ਬੈਠੇ ਤਾਂ ਉਹਨਾਂ ਤੋਂ ਨਹੀਂ ਆਂਦਾ ਤਾਂ ਇੱਥੋਂ ਨਿੱਕੇ ਨੇਗੇ।
ਆ ਦੇਖੋ ਕਹਿੰਦਾ ਚਲੋ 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 ਚਲੋ।
ਆ ਦੇ ਸਾਡੀ ਵੱਡੀ ਨਿੱਕੀ ਨਿਆਣੀ ਆ ਇਹ, ਘੋੜੇ ਤੇ ਬੈਠੇ ਤੋੜ ਦੇਗੀ ਘੋੜਾ।
ਚਲੋ ਵੀ ਸ਼ੁਰੂ ਹੋਇਆ।
ਇਹਨੂੰ ਪਾ ਦੇ ਉੱਤੇ।
ਅੱਗੇ ਸੌਣ ਨੂੰ ਬਿਠਾ ਦੇ, ਮੁੱਠੇ ਜੋੜ ਬਈ ਜੂਗਾ।
ਉਹ ਦੇਖੋ ਬਈ, ਦਾਲ ਤੇ ਲੱਸੀ ਆਈ।
ਮੰਮੀ ਅਮਰੀਨ ਨੂੰ ਰੋਟੀ ਲੈ ਕੇ ਆਈ ਆ ਹੁਣ। ਇਹ ਪ੍ਰਧਾਨ ਆਪ ਖੁਦ ਪਾ ਕੇ ਖਾਂਦੀ ਨਹੀਂ ਹੈਗੀ।
ਮੈਂ ਰੋਜ਼ ਖਾਣਾ, ਬਸ ਅੱਜ ਹੀ ਨਹੀਂ ਖਾਧੀ।
ਆ ਵੀ ਲੱਸੀ ਕਰੀ ਹੈ।
ਦਾਲ ਪੈਕ ਕਰਾ ਕੇ ਲਈ ਆ।
ਦਾਲ ਨਾ
ਹੂੰ, ਤੂੰ ਤਾਂ ਵਿੱਚ ਹੋਈ ਬਾਈ, ਲੂਣੀ ਨੀ ਪਾਇਆ ਵਿੱਚ ਥੋੜਾ ਜਿਹਾ।
ਨਾ ਕੀ ਕਰਾਂ ਮਿਰਚਾਂ
ਨੂਣ ਹੈਗਾ ਇਹਦੇ ਵਿੱਚ, ਚਟਨੀ ਪਵਾ ਲਾ ਥੋੜੀ ਜਿਹੀ ਪਾਉਣੀ ਆ।
ਨਾ ਪਾ ਤਾਂ ਨੂੰ।
ਫੇਰ ਸਵਾਦ ਤਾਂ ਬਣੀ ਆ ਦਾਲ।
ਇਹ ਕਿਹੜਾ ਇਹ ਕਿਹੜਾ ਗੰਢਿਆਂ ਦੀ ਆ, ਕੱਦੂ ਦੀ ਆ।
ਗੰਢਿਆਂ ਦੀ ਹੈਗੀ। ਕੱਦ ਕਿੱਧਰੋਂ ਲਿਆਂਦੀ ਗੰਢ ਕੱਦੂ ਦੀ?
ਕੱਦੂ ਦੀ ਆ। ਉਧਰ ਲੈ।
ਉਧਰਲੇ ਘਰੋਂ ਲਈ ਇਹਨਾਂ ਨੇ ਰੱਖੀ ਸੀ ਹੈ। ਸੋ ਸੋ ਸੀ ਦਾਲ ਰੱਖੀ ਸੀ ਕੱਦੂ ਦੀ, ਕੱਦੂ ਦੀ ਦਾਲ ਰੱਖੀ ਸੀ ਤੁਸੀਂ ਨੇ? ਹੈਂ, ਮੈਨੂੰ ਵੀ ਭੇਜ ਦਿੰਦਾ। ਬਾਏ ਕਰ ਦੇ ਮੈਨੂੰ।
ਤੂੰ ਸਤਿ ਸ੍ਰੀ ਅਕਾਲ ਬਾਰੇ ਪੁੱਤ।
ਲੜ ਕੇ ਦਿਖਾਓ ਦੋਨੇ ਜਾਣੇ। ਠੀਕ ਆ, ਓਕੇ ਬਾਏ। ਸੁਬਹ ਆ ਗਿਆ ਹੁਣ ਦਾਦੀ ਕੋਲੇ। ਮੈਂ ਚਾਹ ਬਣਾਉਣੀ ਆ, ਕੌਣ ਕੌਣ ਪੀਊਗਾ ਚਾਹ? ਦਾ ਚਾਚੇ ਨੂੰ ਪੁੱਛੀ ਚਾਹ ਪੀਊਗਾ, ਪੁੱਛ ਲਾ।
ਹਾਂ, ਤੇਰਾ ਕਹਿੰਦਾ ਪਹਿਲਾਂ ਚਾਹ ਪੀ ਮੈਂ।
ਚਾਚਾ ਚਾਹ ਪੀਵੇਂਗਾ? ਥੋੜੀ ਕਿ ਪੀ ਲਈ ਕਰ ਦਿੰਨੀ ਆ ਚਾਹ, ਧਰਦੀ ਆ, ਪੀ ਲਈ ਥੋੜੀ। ਚੰਗਾ, ਤੂੰ ਪੀਵੇਂਗੀ ਅਮਰੀਨ? ਇਹ ਨਹੀਂ ਪੀਂਦੀ ਹੈਗੀ ਚਾਹ। ਹੈਂ? ਹਾਂਜੀ, ਦੇਖੋ ਮੇਰੀ ਕੁੜੀ ਐਡੀ ਵੱਡੀ ਹੋ ਗਈ, ਮੇਰੇ ਜਿੱਡੀ ਹੋਣ ਵਾਲੀ ਹੈਗੀ। ਮੇਰੇ ਮੋਢੇ ਮੋਢੇ ਆਉਣ ਲੱਗ ਗਏ। ਅੱਡੀਆਂ ਕਿਉਂ ਚੱਕੀ ਜਾਂਦੀਆਂ, ਅੱਡੀਆਂ ਚੱਕੀ ਜਾਂਦੀਆਂ। ਐਡੀ ਵੀ ਨਹੀਂ ਵੱਡੀ ਹੋਈ ਹੈਗੀ। ਕੀ ਆਏ ਸੀ? ਨਵਾ ਦੇ। ਹੁਣ ਸੋਭਜੋਤ ਨੂੰ ਨਵਾਉਂਦੀ ਹੈਗੀ ਮੇਰੀ ਭੈਣ। ਨਹਾਉਣਾ ਓਏ, ਲੜੀ ਕਾਹਤੇ ਜਾਂਦੇ ਹੋ? ਕੋਈ ਨਾ, ਤੌਲੇ ਫੜ ਲਿਓ, ਨਵਾ ਲਿਓ ਜਾਂ ਨਵਾ ਲੈ ਭੱਜ ਜਾਂ ਨਹਾਇਆ। ਅਜੇ ਸਾਡੇ ਘਰੇ ਨਹਾਊਗਾ। ਕੀ ਤੂੰ ਹੀ ਕਰੇਂਗੀ ਤੌਲੀਆ ਫੜ ਕੇ ਦੱਸ?
ਉਹ ਫੜ ਕੇ ਲੈ ਕੇ ਜਾਊਂ।
ਕਿਉਂ? ਉਹ ਆਪੇ ਫੜ ਲਊਗੀ ਜਦੋਂ ਨਵਾਊਗੀ। ਲੈ ਕੇ ਡਿੱਗ ਜਾਏਂਗੇ ਇੱਥੇ, ਆ ਸਾਰਾ ਗਿੱਲਾ ਹੋਇਆ ਪਿਆ ਹੈਗਾ, ਟੋਟਣ ਭੰਨੇ ਹੀ ਉਹਦਾ।
ਜੁਵੇ ਨੂੰ ਵੀ ਲੈ ਕੇ ਆਣਾ ਹੁੰਦਾ, ਜੁਵੇ ਨੂੰ ਵੀ ਲੈ ਕੇ ਆਉਂ।
ਹੈ ਜੂਵੀ ਤਾਂ ਫੇਰ ਵੀ ਵੱਡਾ ਹੈਗਾ, ਇਹ ਨਿਆਣਾ ਪੁੱਤ।
ਉਹ ਕਿਹੜਾ ਤੁਰਦਾ ਗਾ?
ਉਹ ਸੌਂ ਗਿਆ ਆਪਣਾ ਯੁਵਰਾਜ, ਸੁੱਤਾ ਪਿਆ। ਦੇਖੋ ਅਮਰੀਨ ਦਾ ਕੰਮ ਚੈੱਕ ਕਰਦੇ ਆ ਵੀ ਇਹਨੇ ਛੁੱਟੀਆਂ ਦਾ ਕੀਤਾ ਕਿ ਨਹੀਂ ਕੀਤਾ, ਵੀ ਘਰੇ ਸਾਰਾ ਦਿਨ ਵਿਹਲੀ ਫਿਰਦੀ ਰਹਿੰਦੀ ਹੈ ਮੇਰੇ ਗਈ ਤੇ ਮਗਰੋਂ। ਹੈ, ਦਿਖਾ ਕੰਮ ਚੈੱਕ ਕਰਵਾ ਤੇਰਾ। ਹੁਣ ਤੇਰੇ ਕੁੱਟ ਪੈਣੀ ਆ ਫਿਰ ਕਿ ਪੈਂਦੀ ਨੀ ਗੀ? ਸਾਰਾ ਕੰਮ ਕਰ ਰੱਖਿਆ, ਦੱਸ।
ਦੇਖ ਲਾ।
ਦੇਖੋ, ਹਾਂ ਉਹ ਰਾਈਟਿੰਗ ਤਾਂ ਸੋਹਣੀ ਆ ਮੇਰੇ ਪੁੱਤ ਦੀ। ਹਾਂ, ਦੂਸਰੇ ਪਾਸੇ ਸਾਰਾ ਪ੍ਰਿੰਟ ਕਢਵਾਇਆ ਦੀਦੀ ਨੇ,
ਹਾਂ,
ਸਾਰਾ ਵਰਕ ਹੋ ਗਿਆ। ਹੁਣ ਕੀ ਕਰਵਾਉਂਦੇ ਹੁੰਦੇ ਦੀਦੀ?
ਹੁਣ ਜਿਹੜਾ ਅਗਲੇ ਅਗਲੀ ਵਾਰ ਮੈਮ ਪੇਪਰ ਟੈਸਟ ਲੈਣਗੇ, ਉਹਨਾਂ ਦੀ ਰਿਵੀਜ਼ਨ।
ਹੂੰ ਹਾਂ, ਤੂੰ ਉਹ ਕਰ ਲਿਆ ਕਰ ਹੁਣ ਛੁੱਟੀਆਂ ਛੁੱਟੀਆਂ ਦੀਦੀ ਨੂੰ ਟੈਸਟ ਦੇ ਕੇ ਦਿਖਾ ਲਿਆ ਕਰ, ਵੀ ਟੈਸਟ ਦੇ ਦਿਆ ਕਰ, ਹੋਰ ਨਾ ਪੇਪਰਾਂ ਦੀ ਮੂਹਰੇ ਪੇਪਰਾਂ ਦੀ ਤਿਆਰੀ ਹੋ ਜੂਗੀ ਪੁੱਤ।
ਨਹੀਂ ਸੀ,
ਚੰਗਾ, ਧਿਆਨ ਨਾਲ ਪੜਿਆ ਕਰ।
ਸਾਰੇ ਸਬਜੈਕਟ ਹੋ ਗਏ, ਹੁਣ ਕਿਹੜਾ ਹੋਊਗਾ?
ਨਾ ਕਰ ਲਈ ਦਾਦੀ ਨਹਾ ਤਾਂ ਲੈਤਾ ਤੂੰ ਨਾ ਕਿ ਨਹਾਉਣਾ ਹਜੇ?
ਨਾ ਨਾ
ਨਹਾ ਕੇ ਦਾਦੀ ਤੋਂ ਚੰਗੀ ਤਰ੍ਹਾਂ ਸਿਰ ਸੁਰ ਬਹਾ ਲਈ ਚੰਗਾ, ਨਹੀਂ ਫਿਰ ਸਾਰਾ ਦਿਨ ਆਈਂ ਫਿਰਦੀ ਰਵੇਂਗੀ ਤੂੰ, ਮੈਨੂੰ ਪਤਾ ਹੈਗਾ। ਮੇਰਾ ਹੁਣ ਜਾਣ ਦਾ ਟਾਈਮ ਹੋ ਰਿਹਾ ਹੈਗਾ ਤੇ ਮੈਂ ਜਾਣੀ ਆ।
ਮੈਂ ਟੈਨ ਰੁਪਏ ਦਾ ਆਈਸਕ੍ਰੀਮ ਲਵਾਂ,
ਉਹ ਉੱਥੇ ਪਏ ਤਾਂ ਹੈਗੇ ਨੇ ਵੀਹ ਰੁਪਏ ਜਿਹੜੇ ਤੇਰੇ ਮਗਰ ਬੈਡਾਂ ਟੂ ਦੇ।
ਉਹ ਤਾਂ ਮੇਰੇ ਆ।
ਹਾਂ, ਫਿਰ ਉਹ ਤੇਰੀ ਨੇ ਤੈਂ ਖਾਣੇ ਨੇ, ਹੋਰ ਕਿਹਨੇ ਖਾਣੇ ਨੇ?
ਪਲੀਜ਼ ਦੇ ਦੋ ਦੋ
ਨਾ ਪੁੱਤ, ਉੱਥੋਂ ਪਹਿਲਾਂ ਮੇਰੀ ਗੱਲ ਸੁਣ, ਉੱਥੇ ਚਾਲੀ ਰੁਪਏ ਪਏ ਸੀ, ਵੀਹ ਰੁਪਏ ਚੋਂ ਮੈਂ ਚੱਕੇ ਨੇ। ਚੰਗਾ, ਮੈਂ ਤੈਨੂੰ ਦੇ ਦੂੰਗੀ ਸ਼ਾਮ ਨੂੰ।
ਓਕੇ, ਮੈਂ ਟੈਨ ਦੇ ਦੋ।
ਹੈਂ, ਸ਼ਾਮ ਨੂੰ ਡੈਡੀ ਤੋਂ ਲੈ ਕੇ ਦੇ ਦੂੰਗੀ। ਹੁਣ ਕਿਹਾ ਨਾ ਮੈਂ ਲੈਤੇ ਨੇ ਵੀਹ ਰੁਪਏ ਤੇਰੇ ਚੋਂ। ਆਈ ਚੀ ਤੂੰ ਦਸ ਰੁਪਏ ਲੈ ਆਈ।
ਮੈਂ ਚੀਜ਼ੀ ਲਿਆਵਾਂ, ਮੈਂ ਆਈਸਕ੍ਰੀਮ ਲਿਆਵਾਂ।
ਆਈਸਕ੍ਰੀਮ ਨਹੀਂ ਖਾਂਦੇ ਹੁੰਦੇ ਉਹ ਤਾਂ, ਖਬਰ ਬਾਹਰ ਕਹੇ ਜਿਵੇਂ ਬਣਾਉਂਦੇ। ਦਾਦੀ ਤੋਂ ਬਣਵਾ ਲਈ, ਦਾਦੀ ਤੋਂ ਬਣਵਾ ਲਈ ਘਰੇ ਕਸਟਰਡ ਘੋਲ ਕੇ।
ਚੀਜ਼ੀ ਚੀਜ਼ੀ ਚੀਜ਼ੀ
ਨਾ ਚੀਜ਼ੀ ਕੁਰਕੁਰੇ ਕਰਕੇ ਲਿਆਏਂਗੀ, ਮੈਨੂੰ ਪਤਾ ਤੇਰਾ।
ਕਰ ਲੈ ਗਿਆ
ਬਿਸਕਿਟ ਲਿਆਈ ਤੂੰ, ਚਾਹ ਨਾਲ ਖਾ ਲਈ ਨਾ, ਮੁੰਡਾ ਖਾ ਲੂਗਾ ਯੁਵਰਾਜ।
ਜੇ ਰਾਤ ਦਾ ਹੈਗਾ ਕਰੇ।
ਕਿੱਥੇ ਹੈਗੇ ਉਹ? ਤਾਂ ਵਧੀਆ ਨਹੀਂ ਹੈਗੇ ਗੇ।
ਵਧੀਆ ਹੀ ਆ, ਫਿਰ ਖਾਂਦਾ ਕਾਹਤੋਂ ਆ ਉਹ?
ਨਹੀਂ, ਤੂੰ ਉਹ ਕਰ ਚੰਗਾ, ਉਹ ਕੁਰਕੁਰੇ ਨਹੀਂ ਲੈ ਕੇ ਆਉਣੇ ਹੈਗੇ, ਨਾਲੇ ਚਿਪਸ ਲੈ ਕੇ ਆਉਣੇ ਇਕੱਲੀ। ਚੰਗਾ, ਜ਼ਿਆਦਾ ਲਾਲ ਜੀ ਚਿਪਸ ਲਿਆਈ ਚੰਗਾ। ਲਾਲ ਜੀ ਚਿਪਸ ਵੀ ਠੀਕ ਹੁੰਦੀ ਹੈਗੀ, ਪਰ ਉਹ ਮੁੰਡਾ ਨਹੀਂ ਖਾਂਦਾ ਹੈਗਾ, ਦੂਜੇ ਹਰੀ ਚਿਪਸ ਚਾਹੀਦਾ, ਨਹੀਂ ਖਾਂਦਾ ਹੈਗਾ।
ਜਿਵੇਂ ਖਾਂਦਾ
ਰਾਤ ਤਾਂ ਮੈਂ ਲਈ ਸੀ, ਉਹਨੇ ਰਾਤ ਤਾਂ ਖਾਧੀ ਨਹੀਂ ਹੈਗੀ।
ਉਹਦਾ ਬਲੂ ਸੀ,
ਬਲੂ ਕਿੱਥੇ ਸੀਗੀ? ਆਹੀ ਸੀਗੀ।
ਉਹਦਾ ਬਲੂ ਸੀਗੀ।
ਚੰਗਾ, ਕੱਲੀ ਹਰੀ ਚਿਪਸ ਲਿਆਈ ਨਾ, ਉਹ ਮੁੰਡਾ ਖਾ ਲੂਗਾ। ਨੀਰਜ ਵੀ ਆ ਗਿਆ, ਇਹ ਥੋੜਾ ਜਿਹਾ ਲੇਟ ਹੈਗਾ ਦਾ ਪੰਜ ਦਸ ਮਿੰਟ। ਹੈਲੋ, ਹੋਰ ਕਿਵੇਂ ਸਾਰੇ ਵਧੀਆ ਘਰੇ? ਚੜ੍ਹਦੀ ਕਲਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਕਿਆ ਕਰ। ਹਾਂਜੀ, ਮੈਂ ਲਾਈ ਇਹਨੇ ਸਟੋਰ ਦੇ ਵਿੱਚ ਝਾੜੂ ਤੇ ਨੀਰਜ ਲਾਊਗਾ ਪੋਚਾ। ਪੋਚਾ ਲਾ ਦੇਗਾ?
ਲਾ ਦੂੰਗਾ।
ਹਾਂ, ਨੀਰਜ ਪੋਚਾ ਲਾ ਦੂਗਾ ਤੇ ਮੈਂ ਝਾੜੂ ਕੱਢ ਦਿੰਦੀ ਹੈਗੀ। ਤੇ ਰਾਤ ਬਾਹਲਾ ਜ਼ਿਆਦਾ ਮੀਂਹ ਆਇਆ ਸੀ, ਉਹਦੇ ਕਰਕੇ ਨਾ ਅੰਦਰ ਸਾਰਾ ਸਟਾਕ ਦੇ ਵਿੱਚ ਪਾਣੀ ਭਰ ਗਿਆ। ਉੱਥੋਂ ਵੀ ਹੁਣ ਪੋਚਾ ਫੇਰ ਕੇ ਲਿਆਉਣਾ ਪਊਗਾ ਸਾਨੂੰ, ਕੰਮ ਵੱਧ ਗਿਆ ਥੋੜਾ ਜਿਹਾ। ਤੇ ਡਿਸਪਲੇਆਂ ਤੇ ਵੀ ਬਹੁਤ ਪੂਰਾ ਰੇਤਾ ਡਸਟ ਭਰੀ ਪਈ ਹੈਗੀ ਇੱਧਰ ਸਾਰੇ ਤੇ। ਰਾਤ ਹਨੇਰੀ ਵੀ ਆ ਗਈ ਸੀਗੀ ਪਹਿਲਾਂ ਤੇ ਬਾਅਦ ਦੇ ਵਿੱਚ ਮੀਂਹ ਆ ਗਿਆ। ਪਹਿਲਾਂ ਮੀਂਹ ਆ ਜਾਇਆ ਕਰੇ ਨਾ ਫੇਰ ਠੀਕ ਹੈਗਾ, ਬਾਅਦ ਚ ਹਨੇਰੀ ਆ ਜਾਇਆ ਕਰੇ, ਕਿਉਂਕਿ ਸਾਡਾ ਸਾਰਾ ਕੰਮ ਵਧਾ। ਇੱਕ ਨਾ ਸੱਚ ਮੈਂ ਹਾਂ ਉਹ ਵਿਟਾਮਿਨ ਈ ਦੇ ਕੈਪਸੂਲ ਖਾਣੇ ਸ਼ੁਰੂ ਕੀਤੇ ਨੇਗੇ, ਜਿਹੜੀ ਮੇਰੇ ਆਹ ਸਾਈਆਂ ਪੈ ਰਹੀਆਂ ਨੇਗੀਆਂ, ਤੇ ਉਹ ਮੈਂ ਹਜੇ ਤੱਕ ਚਾਰ ਚਾਰ ਕੈਪਸੂਲ ਖਾਧੇ ਨੇਗੇ। ਤੇ ਮੈਂ ਉਹਦਾ ਰਿਜ਼ਲਟ ਦੱਸੂਗੀ ਵੀ ਤੁਹਾਨੂੰ ਕਿੱਦਾਂ ਮੇਰੇ ਵੀ ਹਟ ਗਈਆਂ ਕਿ ਨਹੀਂ ਹਟੀਆਂ ਹੈਗੀਆਂ। ਮਤਲਬ ਫਿੱਕੇ ਜਿਹੇ ਪੈ ਗਏ। ਮੈਂ ਅੱਜ ਹੀ ਮੰਮੀ ਤੋਂ ਪੁੱਛੀਆਂ ਸੀਗੀਆਂ ਤੇ ਮੰਮੀ ਕਹਿੰਦੀ ਵੀ ਫਿੱਕੀਆਂ ਪੈ ਗਈਆਂ ਅੱਗੇ ਨਾਲੋਂ। ਤੇ ਦੇਖਦੇ ਹੈਗੇ, ਮਤਲਬ ਵਰਤ ਕੇ ਦੇਖਦੇ ਹਾਂ ਸਾਰੇ। ਜਦੋਂ ਕੈਪਸੂਲ ਮੈਂ ਖਾ ਲਏ ਨਾ, ਉਸ ਤੋਂ ਬਾਅਦ ਤੁਹਾਨੂੰ ਮੈਂ ਰਿਜ਼ਲਟ ਦੱਸੂ ਵੀ ਉਹਦੇ ਨਾਲ ਹਟ ਗਿਆ ਕਿ ਨਹੀਂ ਹਟ ਗਿਆ। ਵੀ ਕਈ ਵਾਰ ਕਿਸੇ ਦੇ ਹੁੰਦੀਆਂ ਨੇ ਹੈ ਨਾ, ਤਾਂ ਤੁਸੀਂ ਖਾ ਸਕਦੇ ਹੋਗੇ। ਪਹਿਲਾਂ ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਤੂੰ ਉਹ ਕਰ ਲਿਆ ਕਰ, ਵੀ ਮੂੰਹ 'ਤੇ ਲਾ ਲਿਆ ਕਰ, ਵੀ ਉਹ ਕੈਪਸੂਲ ਦਾ ਜਿਹੜਾ ਪਾਣੀ ਜਿਹਾ ਹੁੰਦਾ ਕੱਢ ਕੇ। ਮੈਂ ਉਹ ਲਾ ਕੇ ਤਾਂ ਦੇਖਿਆ, ਪਰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਗਾ।
ਤੇ ਹੁਣ ਕਿਸੇ ਨੇ ਦੱਸਿਆ ਵੀ ਤੂੰ ਖਾ ਲਿਆ ਕਰ, ਮੈਂ ਹੁਣ ਉਹ ਖਾਣੀ ਹੁੰਦੀ ਹੈਗੀ ਤੇ ਖਾ ਕੇ ਮੈਨੂੰ ਐਂ ਲੱਗਦਾ ਵੀ ਹਾਂ ਵੀ ਫਰਕ ਜਿਹਾ ਪੈ ਗਿਆ, ਅੱਗੇ ਨੂੰ ਫਿੱਕੀਆਂ ਪੈ ਗਈਆਂ ਇਹ, ਪਹਿਲਾਂ ਜ਼ਿਆਦਾ ਡਾਰਕ ਸੀਗੀਆਂ। ਹਾਂਜੀ, ਮੈਂ ਸਾਰਾ ਕਾਊਂਟਰ ਸਾਫ਼ ਕਰਤਾ ਕਲੀਨਿਕ ਦੇ ਨਾਲ। ਰਵੀ ਪਤਾ ਨਹੀਂ ਪਈ ਆਊ ਕਿ ਨਾ ਆਊਗਾ, ਮੈਨੂੰ ਲੱਗਦਾ ਛੁੱਟੀ ਤਾਂ ਕਾਹਦੀ ਅੱਜ। ਰਾਜ ਪਤਾ ਨਹੀਂ ਕਿਵੇਂ ਪੈ ਗਿਆ, ਅੱਗੇ ਤਾਂ ਪੈਂਦਾ ਨਹੀਂ ਹੁੰਦਾ, ਆ ਕੇ ਮੇਰੇ ਕੋਲ ਬਹਿ ਗਿਆ ਸੀ ਤੇ ਮੈਂ ਢਿੱਡ ਤੇ ਪਾ ਲਿਆ ਤਾਂ ਹੀ ਸੌਂ ਗਿਆ। ਬਹੁਤ ਸਿਆਣਾ ਹੈ। ਅਮਰੀਨ, ਤੂੰ ਦਾਦੂ ਨਾਲ ਜਾ। ਅਮਰੀਨ ਨੂੰ ਪਾਉਣਾ ਦਾਦੂ ਨਾਲ, ਰਾਜ ਨੂੰ ਮੰਮੀ ਨਾਲ। ਸੌਂ ਗਏ ਲੈ, ਸੌਂ ਦੇ ਨਾਲ ਲੱਗੇ। ਹੱਸੀ ਆਉਂਦੀ ਆ।